ਪਰ ਆਪਣੇ ਕੀ ਪ੍ਰੋਬਲਮ ਸੀ, ਆਪਾਂ ਨੂੰ ਕੋਈ ਮੈਂਟਰ ਨਹੀਂ ਲੱਭਦਾ ਸੀ। ਹੁਣ ਤੁਸੀਂ ਵੀ ਆਪਣੇ ਅਰਾਊਂਡ ਵੇਖੋ, ਆਪਣੇ ਕਿੰਨੇ ਕੁ ਬੰਦੇ ਤੁਹਾਡੇ ਰਿਸ਼ਤੇਦਾਰ ਜਾਂ ਦੋਸਤ ਟ੍ਰੇਡਿੰਗ ਕਰਦੇ, ਤੁਹਾਨੂੰ ਸਿਖਾ ਸਕਣ ਕਿ ਏਦਾਂ ਟ੍ਰੇਡਿੰਗ ਕਰੀਦੀ ਹੈ। ਆਟੋਮੇਸ਼ਨ ਜਿਹੜੀ ਤੁਹਾਨੂੰ ਟ੍ਰੇਡਿੰਗ ਸਿੱਖਣ ਵਾਸਤੇ ਦੋ, ਢਾਈ, ਤਿੰਨ ਸਾਲ ਲੱਗ ਜਾਂਦੇ ਆ ਮੈਨੂਅਲੀ, ਆਪਾਂ ਉਹ ਜਿਹੜਾ ਜਿਹੜਾ ਜਿਹੜੀ ਲਰਨਿੰਗ ਤੁਹਾਡੀ ਕਰਵ ਆ, ਉਹ ਸਿਰਫ ਵਿਦਇਨ ਫਿਊ ਵੀਕਸ ਜਾਂ ਮਤਲਬ ਕਿ ਇੱਕ ਅੱਧੇ ਮੰਥ ਦੇ ਵਿੱਚ ਤੁਸੀਂ ਟ੍ਰੇਡਿੰਗ ਪੂਰੀ ਸਿੱਖ ਜਾਂਦੇ ਜੇ।
ਜੀ।
ਮੈਂ ਸਾਡੇ ਸੀਈਓ ਹਰਮਨ ਜੀ, ਜਿਨ੍ਹਾਂ ਨੇ ਇਹ ਆਈਡੀਆ ਜਿਨ੍ਹਾਂ ਦਾ ਆਇਆ, ਫਿਰ ਉਹਨਾਂ ਨੇ ਮੈਨੂੰ ਅਪਰੋਚ ਕੀਤਾ, ਫਿਰ ਸਾਡੇ ਤੀਜੇ ਪਾਰਟਨਰ ਦਮਨਜੀਤ ਸਿੰਘ ਦਮਨਜੀਤ ਸਿੰਘ ਢਿੱਲੋਂ, ਫਿਰ ਅਸੀਂ ਤਿੰਨਾਂ ਨੇ ਰਲ ਕੇ ਕੰਪਨੀ ਸ਼ੁਰੂ ਕੀਤੀ ਦੋ ਸਾਲ ਪਹਿਲਾਂ।
ਠੀਕ ਹੈ। ਸੰਧੂ ਸਾਹਿਬ, ਜੱਟਾਂ ਦੇ ਮੁੰਡੇ ਨੇ ਇਹ ਕੰਪਨੀ ਕਿਵੇਂ ਖੜੀ ਕੀਤੀ ਹੈ? ਮਤਲਬ ਆਪਣੇ ਬੰਦੇ ਤਾਂ ਕਹਿੰਦੇ ਹੁੰਦੇ ਆ ਯਾਰ ਟਰਾਲੇ ਟਰੂਲੇ ਪਾਓ, ਉੱਥੇ ਬਿਜ਼ਨਸ ਸੈੱਟ ਕਰ ਲਓ, ਰੈਸਟੋਰੈਂਟ ਦੀ ਲਾਈਨ ਦੇ ਵਿੱਚ ਤੁਸੀਂ ਆ ਜਾਓ ਜਾਂ ਫਾਰਮਿੰਗ 'ਚ ਆ ਜਾਓ, ਬਹੁਤ ਗਿਣਤੀ। ਹਾਲਾਂਕਿ ਸਾਡੇ ਬੰਦਿਆਂ ਨੇ ਤਰੱਕੀਆਂ ਬਹੁਤ ਕੀਤੀਆਂ ਹਰ ਖੇਤਰ ਦੇ ਵਿੱਚ, ਪਰ ਮੈਂ ਕਹਿੰਦਾ ਕਿ ਸੰਧੂਆਂ ਦੇ ਮੁੰਡੇ ਨੇ ਕੰਪਨੀ ਕਿਉਂ ਖੜੀ ਕੀਤੀ ਔਰ ਇਹ ਵਿਚਾਰ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ?
ਹਾਂਜੀ। ਅੱਛਾ, ਇਹ ਜਿਹੜੀ ਕੰਪਨੀ ਨਾ, ਇਹ ਜਿਹੜੇ ਸਾਡੇ ਸੀਈਓ ਆ ਹਰਮਨ ਢਿੱਲੋਂ ਸਾਹਿਬ, ਉਹਨਾਂ ਨੇ ਕੀਤੀ, ਉਹਨਾਂ ਦੀ ਸੋਚ ਹੀ ਇਹ, ਠੀਕ ਹੈ।
ਓ ਰਾਈਟ।
ਉਹਨਾਂ ਨੂੰ ਵੀਹ ਸਾਲ ਹੋ ਗਏ ਹੀ ਟ੍ਰੇਡਿੰਗ ਕਰਦਿਆਂ, ਤੇ ਜਦੋਂ ਟ੍ਰੇਡਿੰਗ ਕਰਦਿਆਂ ਜਦੋਂ ਪੈਂਡੈਮਿਕ ਹੋਇਆ, ਜਦੋਂ ਲੋਕੀ ਘਰਾਂ 'ਚ ਬਹਿ ਗਏ, ਹਨਾ, ਇਨਕਮ ਦੇ ਸੋਰਸ ਖਤਮ ਹੋ ਗਏ, ਪਰ ਜਿਨ੍ਹਾਂ ਨੂੰ ਟ੍ਰੇਡਿੰਗ ਉਦੋਂ ਆਉਂਦੀ ਸੀ, ਤੁਹਾਨੂੰ ਪਤਾ ਕਿ ਯੂਐਸ ਮਾਰਕੀਟ ਉਦੋਂ ਪੂਰੀ ਬੂਮਿੰਗ ਕਰ ਰਹੀ ਸੀ ਜਦੋਂ ਦੋ ਹਜ਼ਾਰ ਵੀਹ ਦੋ ਹਜ਼ਾਰ ਇੱਕੀ ਦੇ ਵਿੱਚ, ਠੀਕ ਹੈ।
ਹੂੰ ਬਿਲਕੁਲ ਠੀਕ ਹੈ।
ਜਿਨ੍ਹਾਂ ਨੂੰ ਟ੍ਰੇਡਿੰਗ ਆਉਂਦੀ ਸੀ ਉਹਨਾਂ ਨੇ ਲਾਈਕ ਬਹੁਤ ਵਧੀਆ ਪੈਸੇ ਬਣਾਏ ਉਸ ਟਾਈਮ ਤੇ। ਹੁਣ ਜਿਨ੍ਹਾਂ ਨੂੰ ਨਹੀਂ ਆਉਂਦੀ ਸੀ, ਜਿਹੜੇ ਜੌਬ ਵੀ ਛੱਡ ਗਏ। ਸੋ ਬੇਸਿਕਲੀ ਇੱਕ ਆਈਡੀਆ ਸੀ ਕਿ ਕਿੱਦਾਂ ਆਪਣੀ ਜਿਹੜੀ ਕਮਿਊਨਿਟੀ ਆ ਉਹਨੂੰ ਫਾਈਨੈਂਸ਼ੀਅਲ ਲਿਟਰੇਸੀ ਦੇ ਕੇ ਕੋਈ ਇਹੋ ਜਿਹੀ ਚੀਜ਼ ਕੀਤੀ ਜਾਵੇ ਜਿਹੜੀ ਲੋਕੇਸ਼ਨ ਸਪੈਸੀਫਿਕ ਨਾ ਹੋਵੇ, ਜਿਹੜੀ ਚੀਜ਼ ਟ੍ਰੇਡ ਮੈਂ ਇੱਥੇ ਬਹਿ ਕੇ ਕਰ ਸਕਾਂ ਉਹੀ ਟ੍ਰੇਡ ਟ੍ਰੇਡ ਤੁਸੀਂ ਉੱਥੇ ਕਰ ਸਕੋ, ਉਹੀ ਟ੍ਰੇਡ ਬੰਦਾ ਆਸਟ੍ਰੇਲੀਆ ਕਰ ਸਕੇ, ਉਹੀ ਟ੍ਰੇਡ ਬੰਦਾ ਨਿਊਜ਼ੀਲੈਂਡ ਕਰ ਸਕੇ, ਕੈਨੇਡਾ ਕਰ ਸਕੇ, ਠੀਕ ਹੈ। ਸੋ ਪਹਿਲੀ ਗੱਲ ਤਾਂ ਇਹ ਕਿ ਲੋਕੇਸ਼ਨ ਸਪੈਸੀਫਿਕ ਤੋਂ ਬਗੈਰ ਕੋਈ ਬਿਜ਼ਨਸ ਇਦਾਂ ਦਾ ਸੋਚਿਆ ਜਾਵੇ ਜਾਂ ਕੋਈ ਲਿਟਰੇਸੀ ਤਾਂ ਦਿੱਤੀ ਜਾਵੇ ਕਿ ਆਪਾਂ ਜਿੱਥੇ ਮਰਜ਼ੀ ਬਹਿ ਕੇ ਟ੍ਰੇਡਿੰਗ ਕਰ ਸਕੀਏ।
ਠੀਕ ਹੈ
ਉਸ ਤੋਂ ਬਾਅਦ ਦੂਜਾ ਹੀ ਕਿ ਆਪਾਂ ਮਾਰਕੀਟ ਕਿਹੜੀ ਕਰੀਏ। ਹੁਣ ਫਿਊਚਰਸ ਦੀ ਜਿਹੜੀ ਮਾਰਕੀਟ ਹੈ ਨਾ, ਇਹ 'ਚ ਸਿਰਫ ਆਪਾਂ ਛੇ ਮਾਰਕੀਟ ਟ੍ਰੇਡਿੰਗ ਕਰਦੇ ਹਾਂ। ਉਹਦੇ ਵਿੱਚ ਆ ਗਏ ਚਾਰ ਇੰਡੈਕਸ ਆਪਣਾ ਯੂ ਐਸ ਦੇ ਆ ਗਏ, ਇੱਕ ਆ ਗਿਆ ਗੋਲਡ ਆ ਗਿਆ, ਇੱਕ ਕਰੂਡ ਆਇਲ ਆ ਗਿਆ, ਠੀਕ ਹੈ।
ਠੀਕ ਹੈ।
ਆਪਣੀ ਛੇ ਸਭ ਤੋਂ ਸਿੰਪਲ ਹੈ ਇਹ, ਹਨਾ, ਸਭ ਤੋਂ ਸਿੰਪਲ ਮਾਰਕੀਟ ਹੈ ਫਿਊਚਰਸ ਦੀ। ਦੂਜੀ ਇਹ ਹੈ ਕਿ ਫਿਰ ਸੋਚਿਆ ਕਿ ਆਟੋਮੇਸ਼ਨ ਜਿਹੜੀ ਤੁਹਾਨੂੰ ਟ੍ਰੇਡਿੰਗ ਸਿੱਖਣ ਵਾਸਤੇ ਦੋ, ਢਾਈ, ਤਿੰਨ ਸਾਲ ਲੱਗ ਜਾਂਦੇ ਆ ਮੈਨੂਅਲੀ, ਆਪਾਂ ਉਹ ਜਿਹੜਾ ਜਿਹੜਾ ਜਿਹੜੀ ਲਰਨਿੰਗ ਤੁਹਾਡੀ ਕਰਵ ਆ, ਉਹ ਸਿਰਫ ਵਿਦਇਨ ਫਿਊ ਵੀਕਸ ਜਾਂ ਮਤਲਬ ਕਿ ਇੱਕ ਅੱਧੇ ਮੰਥ ਦੇ ਵਿੱਚ ਤੁਸੀਂ ਟ੍ਰੇਡਿੰਗ ਪੂਰੀ ਸਿੱਖ ਜਾਂਦੇ ਜੇ।
ਜੀ।
ਸੋ ਬੜੀਆਂ ਚੀਜ਼ਾਂ ਸੋਚੀਆਂ ਕਿ ਕਿੱਦਾਂ ਆਪਣੀ ਕਮਿਊਨਿਟੀ ਨੂੰ ਇੱਧਰਲੇ ਪਾਸੇ ਲਾਇਆ ਜਾਵੇ, ਕਿੱਦਾਂ ਇੱਕ ਸਕਿੱਲ ਸਿਖਾਇਆ ਜਾਵੇ, ਕਿਉਂਕਿ ਜਿਹੜੀ ਬਾਕੀ ਕਮਿਊਨਿਟੀ ਆ, ਚਾਹੇ ਉਹ ਜੂਸ ਆ, ਚਾਹੇ ਉਹ ਨਾਨ ਪੰਜਾਬੀ ਆਪਣੇ ਇੰਡੀਅਨਸ ਵੀ ਆ, ਹਨਾ, ਗੋਰੇ ਆ, ਉਹ ਸਾਰੇ ਮਤਲਬ ਕਿ ਉਹਨਾਂ ਦੇ ਮਾਂ ਪਿਓ ਕੋਈ ਨਾ ਕੋਈ ਉਹਨਾਂ ਕੋਲ ਮੈਂਟਰ ਹੁੰਦਾ ਕਿ ਉਹ ਤੁਹਾਨੂੰ ਟ੍ਰੇਡਿੰਗ ਸਿਖਾ ਸਕਦੇ।
ਠੀਕ ਹੈ।
ਪਰ ਆਪਣੇ ਕੀ ਪ੍ਰੋਬਲਮ ਸੀ, ਆਪਾਂ ਨੂੰ ਕੋਈ ਮੈਂਟਰ ਨਹੀਂ ਲੱਭਦਾ ਸੀ। ਹੁਣ ਤੁਸੀਂ ਵੀ ਆਪਣੇ ਅਰਾਊਂਡ ਵੇਖੋ, ਆਪਣੇ ਕਿੰਨੇ ਕੁ ਬੰਦੇ ਤੁਹਾਡੇ ਰਿਸ਼ਤੇਦਾਰ ਜਾਂ ਦੋਸਤ ਟ੍ਰੇਡਿੰਗ ਕਰਦੇ, ਤੁਹਾਨੂੰ ਸਿਖਾ ਸਕਣ ਕਿ ਏਦਾਂ ਟ੍ਰੇਡਿੰਗ ਕਰੀਦੀ ਹੈ। ਸੋ ਇੱਕ ਪਲੇਟਫਾਰਮ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਪਲੇਟਫਾਰਮ ਦਈਏ ਆਪਣੀ ਕਮਿਊਨਿਟੀ ਨੂੰ, ਠੀਕ ਹੈ।
ਬਿਲਕੁਲ ਠੀਕ ਕਹਿ ਰਹੇ ਹੋ।
ਅਸੀਂ ਇਹਦੇ ਚੋਂ ਤਿੰਨ ਜਣੇ ਆ, ਮੈਂ, ਸਾਡੇ ਸੀਈਓ ਹਰਮਨ ਜੀ, ਜਿਨ੍ਹਾਂ ਨੇ ਇਹ ਆਈਡੀਆ ਜਿਨ੍ਹਾਂ ਦਾ ਆਇਆ, ਫਿਰ ਉਹਨਾਂ ਨੇ ਮੈਨੂੰ ਅਪਰੋਚ ਕੀਤਾ, ਫਿਰ ਸਾਡੇ ਤੀਜੇ ਪਾਰਟਨਰ ਦਮਨਜੀਤ ਸਿੰਘ ਦਮਨਜੀਤ ਸਿੰਘ ਢਿੱਲੋਂ, ਫਿਰ ਅਸੀਂ ਤਿੰਨਾਂ ਨੇ ਰਲ ਕੇ ਕੰਪਨੀ ਸ਼ੁਰੂ ਕੀਤੀ ਦੋ ਸਾਲ ਪਹਿਲਾਂ।
ਹੂੰ ਠੀਕ ਹੈ।
ਤੇ ਹੁਣ ਲਾਸਟ ਈਅਰ ਹੀ ਲਾਂਚ ਕੀਤੀ ਤੇ ਬਹੁਤ ਵਧੀਆ ਰਿਸਪਾਂਸ ਦੇ ਰਹੀ ਹੈ ਆਪਣੀ ਸਾਰੀ ਕਮਿਊਨਿਟੀ ਇਸ ਨੂੰ।
ਠੀਕ ਹੈ ਜੀ।